ਐ ਪਤਾ ਤਾਂ ਕੀਤਾ ਹੀ ਨਹੀਂ। ਹੁਣ ਦੋ ਆ ਦਾਦੂਵਾਲ ਵਰਗੇ, ਮੰਡ ਵਰਗੇ ਬਿਆਨ ਦੇਣ ਲੱਗੇ ਜੀ ਬੇਅਦਬੀ ਅਕਾਲੀ ਦਲ ਨੇ ਕਿਹਾ। ਝਾੜੂ ਵਾਲੇ ਨੇ ਗੇਮ ਸ਼ੁਰੂ ਕੀਤੀ ਸੀ, ਝਾੜੂ ਵਾਲੇ ਨੇ। ਉਹਨੇ ਦੇਖਿਆ ਕਿ ਅਕਾਲੀ ਦਲ ਦਾ ਤੀਜੀ ਵਾਰ ਵੀ ਆ ਜਾਊਗਾ ਲਗਾਤਾਰ, ਇਕੱਠੇ ਹੋ ਗਏ ਸਾਰੇ, ਕਹਿੰਦੇ ਪਲਾਨ ਕਰ, ਝੂਠ ਬੋਲੀ ਚਲੋ, ਬੋਲੀ ਗਏ, ਬੋਲੀ ਗਏ। ਹੁਣ ਬੇਅਦਬੀ ਬਾਦਲ ਪਰਿਵਾਰ ਕਰਾਊਗਾ, ਅਕਾਲੀ ਦਲ ਕਰਾਊਗਾ? ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ। ਸਾਡੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਮੱਥਾ ਟੇਕ ਕੇ ਅਰਦਾਸ ਕਰਕੇ ਰੋਜ਼ ਨਿਕਲੀਦਾ। ਤੇ ਭਗਵੰਤ ਮਾਨ ਦੇ ਘਰੇ ਦੇਖੋ ਕੋਈ ਹੈ? ਉੱਥੇ ਇਕੱਲੀ ਦਾਰੂ ਦੀ ਬੋਤਲਾਂ ਦਿਖਣੀਆਂ। ਉਹਨੂੰ ਆਪਾਂ ਚੰਗਾ ਸਮਝ ਲਿਆ ਤੇ ਵੱਡੇ ਬਾਦਲ ਸਾਹਿਬ ਵਰਗੇ ਇਨਸਾਨ ਨੂੰ ਆਪਾਂ ਸੋਚਿਆ ਕਿ ਬੇਅਦਬੀ ਕਰਨਾ, ਬੇਅਦਬੀ ਕਰਨਾ ਦਾ ਤਖਤ ਸਾਹਿਬ ਤੇ ਦਾਰੂ ਪੀ ਕੇ ਚੜਿਆ ਤੇ ਹੁਣ ਬੇਅਦਬੀ ਹੋ ਰਹੀਆਂ ਦੇ ਰਾਹ 'ਚ। ਹੁਣੀ ਆਪਣੇ ਸੁਲਤਾਨਪੁਰ ਲੋਧੀ ਪੁਲਿਸ ਭੇਜਤੀ ਅੰਦਰ, ਕੋਈ ਨਹੀਂ ਬੋਲਿਆ। ਉਹ ਕਿਤੇ ਜਿਹੜੇ ਉਦੋਂ ਦੇ ਬਾਬੇ ਬਣੇ ਸੀ ਚੋਲੇ ਪਾ ਕੇ, ਉਹ ਵੀ ਨਹੀਂ ਬੋਲਦੇ, ਕਿਉਂਕਿ ਸਾਰੇ ਆ ਸੈਂਟਰ ਏਜੰਸੀਆਂ ਦੇ ਬੰਦੇ ਆ। ਉਹਨਾਂ ਨੂੰ ਪਤਾ ਹੈ ਸੈਂਟਰ ਏਜੰਸੀਆਂ ਨੂੰ ਕਿ ਖਾਲਸਾ ਪੰਥ ਦੀ ਫੌਜ ਅਕਾਲੀ ਦਲ ਹੈ। ਜੇ ਖਾਲਸਾ ਪੰਥ ਨੂੰ ਕਮਜ਼ੋਰ ਕਰਨਾ ਤੇ ਫੌਜ ਕਮਜ਼ੋਰ ਕਰ ਦਿਓ, ਤੇ ਉਹ ਸਫਲ ਹੋ ਗਏ। ਤੇ ਉਹਦੇ ਬਾਅਦ ਕੀ ਹੋਇਆ? ਹੁਣ ਤੁਹਾਡੀ ਕਮਜ਼ੋਰੀ ਦੇਖ ਕੇ ਆ ਤੁਹਾਡੇ ਦੇਖੋ ਬਾਰਡਰਾਂ ਤੇ ਤੁਹਾਨੂੰ ਟੱਪਣ ਦਿੱਤਾ ਇੱਧਰਲੇ ਪਾਸੇ ਕਿਸਾਨਾਂ ਨੂੰ, ਕਿਉਂਕਿ ਭਗਵੰਤ ਮਾਨ ਤੇ ਅਮਿਤ ਸ਼ਾਹ ਇਕੱਠੇ ਹੋ ਗਏ। ਜੇ ਅਕਾਲੀ ਦਲ ਦੀ ਸਰਕਾਰ ਹੁੰਦੀ, ਹਰਿਆਣੇ ਦੇ ਚੀਫ ਮਿਨਿਸਟਰ ਦੀ ਹਿੰਮਤ ਨਹੀਂ ਹੋਣੀ ਸੀ ਕਿ ਪੰਜਾਬ ਦੀ ਧਰਤੀ ਤੇ ਬੰਬ ਸਿੱਟ ਦੇਣ ਜਾਂ ਗਲੇ ਆਪਣੇ ਗੋਲੇ ਅਥਰੂ ਗੈਸ ਵਾਲੇ ਜਾਂ ਗੋਲੀਆਂ ਚਲਾਉਣ। ਆ ਤਾਂ ਰਲੇ ਹੈ, ਕਿਉਂਕਿ ਤੁਹਾਡੀ ਆਪਣੀ ਫੌਜ ਕਮਜ਼ੋਰ ਕਰ ਲਈ ਤੁਸੀਂ। ਹੁਣ ਤੁਹਾਡੇ ਤਖਤ ਸਾਹਿਬ ਦੇ ਕਾਬਜ ਹੋ ਗਏ ਤਖਤ ਪਟਨਾ ਸਾਹਿਬ ਤੇ ਕਾਬਜ ਹੋ ਗਏ ਹੈ ਆਰਐਸਐਸ, ਤਖਤ ਹਜ਼ੂਰ ਸਾਹਿਬ ਤੇ ਕਾਬਜ ਹੋ ਗਏ ਆਰਐਸਐਸ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੋ ਗਏ ਆਰਐਸਐਸ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਇਹਨਾਂ ਨੇ, ਹਰਿਆਣਾ ਅਲੱਗ ਬਣਾਤੀ, ਉੱਥੇ ਫਿਰ ਤੋਂ ਦਾਦੂਵਾਲ ਵਰਗੇ ਇਹਨਾਂ ਦੇ ਆਰਐਸਐਸ ਦੇ ਸਾਰੇ ਬੰਦੇ ਆ ਗਏ। ਫਿਰ ਕਦੋਂ ਜਾਗੋਗੇ ਜਦੋਂ ਤੁਹਾਡੇ ਤੋਂ ਚੜ ਗਏ? ਉਹਨਾਂ ਜਦੋਂ ਫੌਜ ਨਾਲ ਥੋੜੀ ਕਮਜ਼ੋਰ ਹੋਈ ਤੇ ਚੜ ਜਾਣਾ ਉਹਨਾਂ ਨੇ, ਤੇ ਫਿਰ ਕਰਾਂਗੇ ਕੀ? ਫਿਰ ਬਾਅਦ 'ਚ ਪਛਤਾਵਾਂਗੇ। ਦੇਖੋ ਲੀਡਰ, ਮੈਂ ਫਿਰ ਤੋਂ ਕਹਿਣਾ ਹੈ, ਲੀਡਰ ਇੱਕ ਰਾਤ 'ਚ ਪੈਦਾ ਨਹੀਂ ਹੋ ਸਕਦਾ। ਲੀਡਰ ਦਾ ਪਿਛੋਕੜ ਦੇਖਣਾ ਪੈਣਾ ਤੁਹਾਨੂੰ, ਆਹ ਲੀਡ ਕਰੂਗਾ। ਹੁਣ ਮੈਂ ਕਹਿਣ ਲੱਗਿਆ, ਇੱਕ ਮੇਰਾ ਵੀਰ ਹੈ ਐਨਐਸਏ 'ਚ ਇੱਕ ਸਾਲ ਦਾ ਅੰਦਰ, ਉਹ ਕਹਿੰਦਾ ਮੈਨੂੰ ਕੱਢੋ ਬਾਹਰ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਐਨਐਸਏ ਚ ਕਿੰਨੇ ਸਾਲ ਰਹੇ ਆ? 16 ਸਾਲ। ਕਿਤੇ ਉਹਨਾਂ ਨੇ ਕਿਹਾ ਕਿ ਮੈਨੂੰ ਕੱਢੋ? ਮੇਰੀ ਭੈਣ ਦਾ ਵਿਆਹ ਸੀ, ਮੇਰੀ ਭੈਣ ਦਾ ਵਿਆਹ ਸੀ ਤੇ ਅਫਸਰ ਕਹਿੰਦੇ, ਇੱਕ ਸਰਕਾਰ ਕਹਿੰਦੀ ਚਿੱਠੀ ਲਿਖ ਦਿਓ ਕਿ ਪਰੋਲ ਚਾਹੀਦਾ। ਬਾਦਲ ਸਾਹਿਬ ਕਹਿੰਦਾ ਮੈਂ ਨਹੀਂ ਜਾਣਾ ਆਪਣੀ ਬੇਟੀ ਦੇ ਵਿਆਹ ਤੇ। ਮੈਂ ਨਾ ਅਕਾਲੀਆਂ ਨੇ ਕਿਤੇ ਪਰੋਲ ਮੰਗੀ ਹੈ, ਨਾ ਬੇਲ ਮੰਗੀ ਹੈ। ਜਿੰਨਾ ਜੀ ਕਰਦਾ ਭਾਵੇਂ 20 ਸਾਲ ਰੱਖ ਲਓ, ਅਸੀਂ ਨਹੀਂ ਝੁਕਦੇ ਤੁਹਾਡੇ ਸਾਹਮਣੇ। ਆਹ ਹੁੰਦੀ ਹੈ ਲੀਡਰਸ਼ਿਪ। ਇੱਕ ਰਾਤ 'ਚ ਲੀਡਰ ਬਣਨ ਵਾਲੇ ਉਹ ਹੁੰਦੇ ਆ ਜਿਹੜੇ ਕਮਜ਼ੋਰ ਦਿਲ। ਜਦੋਂ ਕੋਈ ਅਕਾਲੀ ਦਲ ਨੂੰ ਫੜਨ ਆਉਂਦਾ ਸੀ, ਕੋਈ ਭੱਜਦਾ ਸੀ? ਘਰੋਂ ਨਿਕਲ ਕੇ ਜਾਂਦੇ ਸੀ। ਤੁਹਾਡੇ ਆਪਣੇ ਬਜ਼ੁਰਗਾਂ ਨੂੰ ਪੁੱਛ ਲਓ, ਜੇਲ੍ਹਾਂ ਕੱਟੀਆਂ ਕਿਹਨਾਂ ਕਿਹਨਾਂ ਨੇ, ਹੱਥ ਖੜੇ ਕਰਿਓ। ਜਥੇਦਾਰ ਜੀ, ਤੁਹਾਨੂੰ ਪਤਾ ਸੀ ਤੂੰ ਜੇਲ੍ਹ ਜਾਣਾ ਹੈ, ਤੁਸੀਂ ਭੱਜੇ ਤਾਂ ਨਹੀਂ ਸੀ? ਹਾਂ ਜਥੇਦਾਰ ਜੀ, ਮੈਂ ਜਾਣਦਾ ਬਹੁਤ ਚੰਗੀ ਤਰ੍ਹਾਂ। ਇੱਥੇ ਪੁਲਿਸ ਆ ਗਈ, ਪਤਾ ਨਹੀਂ ਗੱਡੀਆਂ 'ਚ ਝੱਜ ਕੇ ਕੱਢ। ਯਾਰ ਅਕਾਲੀ ਉਹ ਹੈ, ਐ ਅਕਾਲੀ ਨਹੀਂ ਬਣਦਾ। ਅਕਾਲੀ ਐ ਜੀ ਜਿਹੜੇ ਦੇਖੋ ਆਪ ਇਹਨਾਂ ਨੂੰ। ਜਥੇਦਾਰ ਜੀ, ਤੁਹਾਨੂੰ ਪਤਾ ਸੀ ਕਿੰਨੀ ਦੇਰ ਜਾਓਗੇ? ਘਰੋਂ ਚਲੇ ਗਏ, ਪਤਾ ਨਹੀਂ 3 ਸਾਲ ਹੋਣਗੇ, 4 ਸਾਲ ਹੋਣਗੇ, 5 ਸਾਲ। ਹਾਂ, ਆ ਦੇਖੋ ਯਾਰ, ਲੀਡਰਸ਼ਿਪ ਆਪਾਂ ਪਛਾਣੀਏ, ਕਿਹੜੀ ਕੌਮ ਦੀ ਅਗਵਾਈ ਕੀ ਨਹੀਂ ਕਰਨੀ ਚਾਹੀਦੀ ਹੈ। ਫਿਰ ਤੋਂ ਜੇ ਆਪਾਂ ਇੱਕ ਆਉਂਦੇ ਲੀਡਰ ਬਣਨਾ ਚਾਹੁੰਦੇ, ਕੋਈ ਕੋਈ ਨਾਰਾ ਦੇ ਕੇ, ਕੋਈ ਕੋਈ ਨਾਰਾ ਦੇ ਕੇ, ਫਿਰ ਮਰਾਂਗੇ ਆਪਾਂ ਹੀ। ਆਪਾਂ ਹਿਸਟਰੀ ਦੇਖੋ, ਬੰਦੇ ਦਾ ਪਿਛੋਕੜ ਦੇਖੋ। ਆਪਾਂ ਰਿਸ਼ਤਾ ਕਰਨ ਜਾਂਦੇ ਆ, ਉਦੋਂ ਦਾ ਪਿਛੋਕੜ ਦੇਖਦੇ ਆ ਪਰਿਵਾਰ ਦਾ। ਇੱਥੇ ਤੁਸੀਂ ਸਰਕਾਰ ਦੇ ਦੀ ਬਗੈਰ ਪਿਛੋਕੜ। ਹੁਣ ਕੌਮ ਦੀ ਅਗਵਾਈ ਕਰਨ ਵਾਲੀ ਪਾਰਟੀ ਨੂੰ ਤਾਂ ਆਪਾਂ ਭੁੱਲ ਗਏ ਤੇ ਕੌਮ ਦੀ ਪਾਰਟੀ ਨੂੰ ਮਾਰਨ ਵਾਲੇ ਦੇ ਮਗਰ ਲੱਗ ਗਏ। ਇਹ ਤੋਂ ਵੱਡੀ ਆਪਾਂ ਨੁਕਸਾਨ ਕੀ ਕਰ ਦਾਂਗੇ? ਇਸ ਕਰਕੇ ਮੈਂ ਵਾਪਸ ਕਹਿਣਾ ਚਾਹਣਾ, ਬੀਬੀਆਂ ਬੈਠੀਆਂ, ਮਾਤਾ ਜੀ, ਜੇ ਤੁਹਾਨੂੰ ਫਿਰ ਤੋਂ ਆਟਾ ਦਾਲ ਸਕੀਮ ਚਾਲੂ ਕਰਾਉਣੀ ਹੈ, ਆਪਣੇ ਕੋਲੇ ਕੋਈ ਚਾਲਾ ਨਹੀਂ, ਤੱਕੜੀ ਦਾ ਬਟਨ ਦੱਬ ਦਿਓ। ਜਿਸ ਦਿਨ ਆਪਣੀ ਸਰਕਾਰ ਬਣ ਗਈ, ਉਸੇ ਹੀ ਦਿਨ ਵਾਪਸ ਆਟਾ ਦਾਲ ਦੀ ਸਕੀਮ ਚਾਲੂ ਹੋ ਗਈ, ਉਸੇ ਦਿਨ ਸ਼ਗਨ ਮਿਲਣ ਲੱਗਣਗੇ, ਉਸੇ ਦਿਨ ਪੈਨਸ਼ਨ, ਉਸੇ ਦਿਨ ਤੁਹਾਨੂੰ 200 300 ਯੂਨਿਟ ਬਿਜਲੀ ਦੇ, ਉਸੇ ਦਿਨ ਐਸਸੀ ਸਕਾਲਰਸ਼ਿਪ, ਉਸੇ ਦਿਨ ਭਗਤ ਪੂਰਨ ਸਿੰਘ ਸਕੀਮ ਜਿਹੜੀ ਮੈਡੀਕਲ ਇੰਸ਼ੋਰੈਂਸ 5-5 ਲੱਖ ਦੇ ਮਰਜ਼ੀ ਇਲਾਜ ਕਰਾਓ, ਉਹ ਸਕੀਮ ਚਾਲੂ ਹੋਊਗੀ। ਉਸੇ ਦਿਨ ਜਿਮ ਖੇਡਾਂ ਦਾ ਸਮਾਨ ਮੁੰਡਿਆਂ ਨੂੰ ਮਿਲਣ ਲੱਗ ਜੂਗਾ, ਉਸੇ ਦਿਨ ਵਰਲਡ ਕੱਪ ਕਬੱਡੀ ਸ਼ੁਰੂ ਹੋ ਜਾਊਗਾ, ਉਸੇ ਦਿਨ ਪਸ਼ੂ ਮੇਲੇ ਸ਼ੁਰੂ ਹੋ ਜਾਣਗੇ, ਉਸੇ ਦਿਨ ਘੋੜਿਆਂ ਦੇ ਮੇਲੇ ਸ਼ੁਰੂ ਹੋ ਜਾਣਗੇ ਤੇ ਉਸੇ ਦਿਨ ਅਫਸਰ ਆਪਣੇ ਦਫ਼ਤਰਾਂ ਨਿਕਲ ਗਏ, ਤੁਹਾਡੇ ਕੋਲੇ ਆਉਣਗੇ, ਦੱਸੋ ਕਿੱਥੇ ਕੱਸੀ ਬਣਾਉਣੀ ਹੈ, ਕਿੱਥੇ ਨਹਿਰ ਬਣਾਉਣੀ ਹੈ, ਕਿੰਨੇ ਟਿਊਬਵੈੱਲ ਕਨੈਕਸ਼ਨ ਕਰਦੇ। ਜਿੰਨਾਂ ਨੂੰ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਮੈਂ ਤੁਹਾਨੂੰ ਦੱਸਦਾ, ਪਹਿਲੇ ਹੀ ਦਿਨ ਮੇਰਾ ਆਰਡਰ ਹੋਊਗਾ ਕਿ ਜਿੰਨੇ ਟਿਊਬਵੈੱਲਾਂ ਨੂੰ ਨਹੀਂ ਹੈ, ਸਾਰਿਆਂ ਨੂੰ ਦੇ ਦਿਓ।
15 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਆ, 13.5 ਲੱਖ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ। ਤੁਸੀਂ ਦੇਖ ਲਓ, ਇਹ ਤੋਂ ਵੱਧ ਕੀ ਹੋ ਸਕਦਾ ਆਪਣੀ ਸਰਕਾਰਾਂ ਦੇ? ਆਹ ਦੇਖ ਲਓ, ਕੈਪਟਨ ਦੇ 5 ਸਾਲ ਟੱਪ ਕੇ ਕਿਸੇ ਨੂੰ ਇੱਕ ਨੂੰ ਦਿੱਤਾ ਇਹਨਾਂ ਨੇ? ਦੇਣਾ ਹੀ ਨਹੀਂ ਇਹਨਾਂ ਨੇ, ਇਹਨੂੰ ਫਿਕਰ ਹੀ ਨਹੀਂ, ਪਰਵਾਹ ਹੀ ਨਹੀਂ ਹੈ। ਇਸ ਕਰਕੇ ਆਪਣੇ ਆਪਣੇ ਹੈ। ਬੀਬਾ ਹਰਸਿਮਰਤ ਕੌਰ ਬਾਦਲ ਦੱਸੋ, ਐਮਪੀ ਹੈ, ਸਹੀ ਮਾਇਨੇ ਤੇ ਪੰਜਾਬ ਦੀ ਆਵਾਜ਼ ਚੱਕੀ ਹੈ ਕਿ ਨਹੀਂ ਚੱਕੀ? ਕਿਸਾਨੀ ਦੀ ਆਵਾਜ਼ ਐ ਅਮਿਤ ਸ਼ਾਹ ਤੇ ਮੋਦੀ ਨੂੰ ਐ ਵੱਟੋ ਵੱਟ ਕੀਤਾ ਸੀ। ਅੱਜ ਬੰਦੀ ਸਿੱਖਾਂ ਦੀ ਗੱਲ, ਕਿਸਾਨੀ ਦੀ ਗੱਲ, ਪੰਜਾਬ ਦੀ ਗੱਲ ਚੱਕਣ ਵਾਲਾ ਅਕਾਲੀ ਦਲ ਹੈ, ਬੀਬਾ ਹਰਸਿਮਰਤ ਕੌਰ ਬਾਦਲ ਨੇ ਕੀਤਾ। ਇਹਨਾਂ ਦੇ ਜਿਹੜੇ ਬਿੱਟੂ ਵਰਗੇ ਦੂਜੇ ਸੀ, ਉਹ ਚੁੱਪ ਕਰਕੇ ਬਹਿੰਦੇ ਸੀ, ਪਰ ਅਸੀਂ ਨਹੀਂ ਬੈਠੇ। ਭਾਵੇਂ ਇੱਕ ਸੀ, ਭਾਵੇਂ ਦੋ ਸੀ, ਇਹਨਾਂ ਦੇ 10-10 ਬਰਾਬਰ ਸੀ, ਕਿਉਂਕਿ ਸਾਡੇ ਵਾਸਤੇ ਤੁਸੀਂ ਪੰਜਾਬ ਖਾਲਸਾ ਪੰਥ ਸਾਡੇ ਵਾਸਤੇ ਸਾਰਾ ਕੁਝ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਵਾਸਤੇ ਆਪਣੇ ਦਿੱਲੀ ਦੇ ਲੀਡਰ ਸਾਰਾ ਕੁਝ ਹੈ। ਪੰਜਾਬ ਤੇ ਪੰਥ, ਆਪਣੇ ਪੰਜਾਬ ਤੇ ਪੰਜਾਬ ਦੀ ਕਿਸਾਨੀ ਇਹਨਾਂ ਵਾਸਤੇ ਕੁਝ ਨਹੀਂ ਹੈ। ਆ ਦੇਖੋ, ਏਮਜ਼ ਵਰਗੇ ਹਸਪਤਾਲ, ਏਮਜ਼ ਵਰਗੇ ਜਿੱਥੇ ਇਲਾਜ ਹੋ ਰਹੇ, ਆਪਣੇ ਇਲਾਕੇ ਚ ਆ ਗਏ, ਰਿਫਾਈਨਰੀਆਂ ਆ ਗਈਆਂ, ਥਰਮਲ ਪਲਾਂਟ। ਹਲੇ ਤਾਂ ਜੇ ਤੁਸੀਂ ਬ੍ਰੇਕਾਂ ਨਾ ਲਾਉਂਦੇ, ਇੱਥੇ ਟੈਕਸਟਾਈਲ ਮਿੱਲਾਂ, ਦੂਜੀਆਂ ਫੈਕਟਰੀਆਂ ਆਉਣੀਆਂ ਸੀ, ਇੱਥੇ ਹੀ ਨੌਜਵਾਨਾਂ ਨੌਕਰੀਆਂ ਮਿਲ ਜਾਣੀਆਂ ਸੀ, ਪਰ ਬ੍ਰੇਕਾਂ ਆਪਾਂ ਹੀ ਲਾਤੀਆਂ। ਗੱਡੀ ਵਧੀਆ ਲੀਹ ਤੇ ਚੜ੍ਹ ਕੇ ਬਸ ਚੱਲਣ ਲੱਗੀ ਸੀ, ਇਹ ਕਹਿੰਦਾ ਝਾੜੂ ਵਾਲਿਆਂ ਨੇ ਗੰਦ ਪਾਇਆ। ਮੈਂ ਕੀ, ਬੀਬੀ ਜੀ, ਸਾਰੇ ਮਾਤਾ ਜੀ ਬੈਠੇ ਐ, ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਝਾੜੂ ਤੁਹਾਡੇ ਘਰੇ ਆ, ਜਾ ਕੇ ਅੱਗ ਲਾ ਦਿਓ ਅੱਜ, ਜਿੰਨੇ ਹੈਗੇ। ਅੱਗੇ ਤੋਂ ਪੋਚਾ ਕਰਿਆ ਕਰਾਂਗੇ, ਝਾੜੂ ਨਹੀਂ ਰੱਖਣਾ ਆਪਾਂ। ਆ ਮਰਵਾਇਆ ਹੀ ਆਪਾਂ ਨੂੰ ਝੂਠ ਹੈ, ਝੂਠ ਦੀ ਪੰਡ ਹੈ। ਸੋ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਬੈਠੇ ਹੋ ਬਹੁਤ ਦੇਰ ਦੇ। ਤੇ 13 ਤਰੀਕ ਨੂੰ ਬੀਬਾ ਜੀ ਨੇ ਆਪਣੇ ਕਾਗਜ਼ ਦਾਖਲ ਕਰਨੇ ਆ, ਤਖਤ ਸਾਹਿਬ ਉਹਨਾਂ ਨੇ ਆ ਕੇ ਮੱਥਾ ਟੇਕਣਾ ਹੈ। ਆਪਣੇ ਵਰਕਰਾਂ ਨੂੰ ਬੇਨਤੀ ਹੈ ਉਸ ਦਿਨ 10:30 ਵਜੇ ਪਹੁੰਚਣ ਤੇ ਆਪਾਂ ਅਰਦਾਸ ਕਰਕੇ ਗੁਰੂ ਦਾ ਓਟ ਆਸਰਾ ਲੈ ਕੇ ਆਪਾਂ ਦਾਖਲ ਕਰਾਂਗੇ। ਤੇ ਜੰਗ ਜੈਜਾ ਮਾਹੌਲ ਹੈ, ਤੁਹਾਡੀ ਖਾਲਸਾ ਪੰਥ ਦੀ ਫੌਜ ਕੱਲੀ ਲੜ ਰਹੀ ਹੈ, ਦੂਜੇ ਪਾਸੇ ਉਹ ਦਿੱਲੀ ਦੀਆਂ ਤਾਕਤਾਂ। ਦੇਖ ਲਓ, 92 ਤੁਸੀਂ ਪੰਜਾਬ ਦੇ ਝਾੜੂ ਵਾਲਿਆਂ ਨੂੰ ਜਿਤਾ ਤੇ, ਸਾਡੀ ਇਸ ਤੇ ਇਕੱਲੇ 13 ਹੀ ਮੰਗ ਰਹੇ ਆ। 13 ਦੀਆਂ 13 ਜਿਤਾ ਦਿਓ, ਹਨੇਰੀ ਲਿਆ ਦਾਂਗੇ, ਤੁਹਾਡੀ ਸਰਕਾਰ ਬਣਾ ਕੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆ ਦਾਂਗੇ।